ਭਾਰਤ ਸਰਕਾਰ ਨੇ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਦੇ ਜੀਵਨ ਉਤੇ ਬਣੀ ਫਿਲਮ ਪੰਜਾਬ 95 ਦੇ ਉਤੇ ਪਾਬੰਦੀ ਲਗਾ ਦਿੱਤੀ ਏ ਅੱਜ ਆਪਾਂ ਉਸ ਬਾਰੇ ਗੱਲਬਾਤ ਕਰਾਂਗੇ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜਿੱਕੀ ਫਤਿਹ ਖਾਲਸਾ ਜੀ ਸੋਚ ਕੇ ਦੇਖੋ ਕਿ ਜਿਹੜੀ ਭਾਰਤੀ ਹਕੂਮਤ ਸੈਂਸਰ ਬੋਰਡ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਦੇ ਜੀਵਨ ਉਤੇ ਬਣੀ ਫਿਲਮ ਨੂੰ ਬਰਦਾਸ਼ਤ ਕਰਨ ਨੂੰ ਤਿਆਰ ਨਹੀਂ ਆ ਤੇ ਉਹੀ ਭਾਰਤੀ ਹਕੂਮਤ ਐਡਵੋਕੇਟ ਭਾਈ ਜਸਵੰਤ ਸਿੰਘ ਜੀ ਖਾਲੜਾ ਨੂੰ ਉਸ ਸਮੇਂ ਕਿਵੇਂ ਬਰਦਾਸ਼ਤ ਕਰਦਾ ਹੋਵੇਗਾ ਜਿਨ੍ਹਾਂ ਨੇ ਇਹ ਭਾਰਤੀ ਹਕੂਮਤ ਦਾ ਕਰੂਪ ਤੇਰਾ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਦੁਨੀਆ ਦੇ ਸਾਹਮਣੇ ਉੱਤੇ ਲੈ ਕੇ ਆਂਦਾ ਇੱਕ ਪਾਸੇ ਤੁਸੀਂ ਦੇਖੋ ਕਿ ਕੰਗਨਾ ਰਣੌਤ ਦੀ ਜਿਹੜੀ ਫਿਲਮ ਆ ਸਿੱਖ ਵਿਰੋਧੀ ਫਿਲਮ ਪੰਜਾਬ ਵਿਰੋਧੀ ਫਿਲਮ ਉਹਨੂੰ ਚਲਾਇਆ ਜਾ ਰਿਹਾ ਹੈ ਤੇ ਦੂਜੇ ਪਾਸੇ ਪੰਥ ਅਤੇ ਪੰਜਾਬ ਦਾ ਦਰਦ ਬਿਆਨ ਕਰਦੀ ਫਿਲਮ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਦੇ ਜੀਵਨ ਤੇ ਆਧਾਰਿਤ ਬਣੀ ਫਿਲਮ ਪੰਜਾਬ 95 ਦੇ ਉੱਤੇ ਪਾਬੰਦੀ ਲਗਾ ਦਿੱਤੀ ਹੈ ਸਰਕਾਰ ਨਹੀਂ ਚਾਹੁੰਦੀ ਕਿ ਜੋ ਪੁਲਿਸ ਨੇ ਜੋ ਸਰਕਾਰਾਂ ਨੇ ਕੀਤਾ ਸੀ ਉਹ ਸੱਚ ਸਾਹਮਣੇ ਆਵੇ ਸਰਕਾਰ ਉਸ ਸੱਚ ਨੂੰ ਹਮੇਸ਼ਾ ਦਬਾ ਕੇ ਰੱਖਣਾ ਚਾਹੁੰਦੀ ਏ ਤੇ ਉਲਟਾ ਸਿੱਖਾਂ ਨੂੰ ਹੀ ਦੋਸ਼ੀ ਗਲਦਾਨਣਾ ਚਾਹੁੰਦੀ ਏ ਸਿੱਖਾਂ ਨੂੰ ਹੀ ਅੱਤਵਾਦੀ دہشتਗੱਤ ਪਾਕਿਸਤਾਨ ਦੇ ਪਿੱਠੂ ਹੋਰ ਪਤਾ ਨਹੀਂ ਕਿੰਨੇ ਤਰ੍ਹਾਂ ਦੇ ਸ਼ਬਦ ਦੇ ਕੇ ਤੇ ਸਾਨੂੰ ਬਦਨਾਮ ਕਰਨਾ ਚਾਹੁੰਦੀ ਏ ਅਜੀਬ ਦਸਤੂਰ ਹੈ ਇਹ ਮਹਿਜ਼ ਵੀ ਤੇਰੀ ਮਹਿਫਿਲ ਦਾ ਹਮਾਰਾ ਕਤਲ ਵੀ ਕੀਤਾ ਔਰ ਮੁਜ਼ਰਮ ਵੀ ਹਮ ਹੋਏ ਪੰਥ ਅਤੇ ਪੰਜਾਬ ਦੇ ਹੱਕਾਂ ਹਕੂਕਾਂ ਦੇ ਲਈ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਧਰਮਜੋਧ ਮੋਰਚਾ ਲਗਾਇਆ ਸੀ ਅਕਾਲੀ ਦਲ ਵੀ ਉਸ ਮੋਰਚੇ ਦੇ ਵਿੱਚ ਆਇਆ तकरीबन 2 ਲੱਖ ਤੇ 30 ਹਜ਼ਾਰ ਸਿੰਘਾਂ ਸਿੰਘਣੀਆਂ ਨੇ ਗ੍ਰਿਫਤਾਰੀਆਂ ਦਿੱਤੀਆਂ ਸ਼ਾਂਤਮਈ ਤਰੀਕੇ ਦੇ ਨਾਲ ਪਰ ਤੁਸੀਂ ਦੇਖੋ ਕਿ ਸਰਕਾਰ ਨੇ 2 ਸਾਲ ਮੋਰਚਾ ਚੱਲਣ ਦੇ ਬਾਵਜੂਦ ਵੀ ਮੰਗਾਂ ਨਹੀਂ ਮੰਨੀਆਂ ਸਿੱਖਾਂ ਦੀਆਂ ਹੱਕ ਨਹੀਂ ਦਿੱਤੇ ਉਲਟਾ ਸ੍ਰੀ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰ ਦਿੱਤਾ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਸ਼ਹੀਦ ਕੀਤਾ ਟੈਂਕਾਂ ਤੋਪਾਂ ਬੰਬਾਂ ਮਸ਼ੀਨ ਗੰਨਾਂ ਦੇ ਨਾਲ ਗੁਰੂ ਘਰ ਦਾ ਅਤੇ ਸੰਗਤਾਂ ਦਾ ਭਾਰੀ ਨੁਕਸਾਨ ਕੀਤਾ ਗਿਆ ਸਿੱਖ ਰੈਫਰੈਂਸ ਲਾਇਬ੍ਰੇਰੀ ਤੋਸ਼ਖਾਨਾ ਲੁੱਟਿਆ ਗਿਆ ਇਹ ਕਹਿਰ ਇੱਥੇ ਨਹੀਂ ਖਤਮ ਹੋਇਆ ਫਿਰ ਪੰਜਾਬ ਦਾ ਵਿੱਤ ਜਾ ਕੇ ਕਹਿਰ ਕੀਤਾ ਗਿਆ ਘਰ ਘਰ ਦੇ ਵਿੱਤ ਜਾ ਕੇ ਜਿਹੜਾ ਕਹਿਰ ਆ ਉਹ ਕੀਤਾ ਗਿਆ ਬੇਦੋਸ਼ੇ ਸਿੱਖ ਨੌਜਵਾਨਾਂ ਅੰਮ੍ਰਿਤਧਾਰੀ ਸਿੱਖ ਨੌਜਵਾਨਾਂ ਕੇਸਾਧਾਰੀ ਸਿੱਖ ਨੌਜਵਾਨਾਂ ਜਿਹੜੇ ਨੌਜਵਾਨਾਂ ਨੇ ਆਪਣੇ ਸਿਰ ਦੇ ਉੱਤੇ ਪੀਲਾ ਨੀਲਾ ਕੇਸਰੀ ਕੋਈ ਦਸਤਾਰ ਸਜਾਈ ਹੁੰਦੀ ਸੀ ਕੋਈ ਪਟਕਾ ਬੰਦਿਆਂ ਹੁੰਦਾ ਸੀ ਕਿ ਇਸ ਕੀ ਸਜਾਈ ਹੁੰਦੀ ਸੀ ਸੋ ਉਸ ਨੌਜਵਾਨ ਨੂੰ ਵੀ ਬਿਨਾ ਵਜੇ ਗ੍ਰਿਫਤਾਰ ਕਰਕੇ ਤੇ ਉਹਨੂੰ ਥਾਣਿਆਂ ਦੇ ਵਿੱਚ ਬੁਚਲਖਾਨਿਆਂ ਦੇ ਵਿੱਚ ਕੋਇਆ ਜਾਂਦਾ ਸੀ ਤੇ ਸਰਕਾਰ ਨਹੀਂ ਚਾਹੁੰਦੀ ਕਿ ਹੁਣ ਪੰਜਾਬ 95 ਫਿਲਮ ਰਾਹੀਂ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਦੇ ਜੀਵਨ ਤੇ ਆਧਾਰਿਤ ਰਾਹੀਂ ਫਿਲਮ ਜਿਹੜੀ ਬਣੀ ਆ ਉਸ ਰਾਹੀਂ ਜਿਹੜਾ ਸੱਚ ਆ ਉਹ ਸਾਹਮਣੇ ਆਵੇ ਸਰਕਾਰ ਖਾਰਕੂ ਸਿੰਘਾਂ ਨੂੰ ਜੁਝਾਰੂ ਸਿੰਘਾਂ ਨੂੰ ਜਿਹੜਾ ਆ ਉਹ ਬਦਨਾਮ ਕਰਨਾ ਚਾਹੁੰਦੀ ਹੈ ਕਿ ਇਹੀ ਦੋਸ਼ੀ ਹੈ ਪਰ ਉਹਨਾਂ ਸਿੰਘਾਂ ਨੂੰ ਇਸ ਰਾਹੇ ਕਿਉਂ ਤੁਰਨਾ ਪਿਆ ਉਹ ਇਸ ਫਿਲਮ ਦੇ ਵਿੱਚ ਦਿਖਾਇਆ ਸੀ ਤੇ ਫਿਰ ਸਰਕਾਰ ਨੇ ਉਹਨਾਂ ਸਿੱਖਾਂ ਦੇ ਉੱਤੇ ਕਿਵੇਂ ਜਿਹੜੇ ਜ਼ਬਰ ਜੁਲਮ ਅਤਿਸ਼ਧਤ ਕੀਤੇ ਕਿਸੇ ਸਿੱਖ ਨੌਜਵਾਨ ਦੇ ਦੋਨੇ ਹੱਥ ਵੱਢ ਦਿੱਤੇ ਗਏ ਕਿਸੇ ਦੀਆਂ ਅੱਖਾਂ ਕੱਢ ਦਿੱਤੀਆਂ ਗਈਆਂ ਕਿਸੇ ਦੇ ਪੱਟ ਚੀਰ ਕੇ ਤੇ ਲੂਨ ਭਰ ਦਿੱਤਾ ਗਿਆ ਕਿਸੇ ਦੇ ਨੌ ਖੇਚ ਦਿੱਤੇ ਗਏ ਕਿਸੇ ਨੂੰ ਕਰੰਟ ਲਗਾਏ ਗਏ ਕਿਸੇ ਦੇ ਜਿਹੜੇ ਚੱਡੇ ਉਹ ਪਾਰ ਦਿੱਤੇ ਗਏ ਕਿਸੇ ਦੀ ਲੱਤ ਕੱਟ ਦਿੱਤੀ ਗਈ ਇਸੇ ਤਰ੍ਹਾਂ ਇਸੇ ਨੂੰਤ ਮਾਸ ਜਮੂਰਾਂ ਦੇ ਨਾਲ ਸਰਕਾਰ ਦੇ ਵੱਲੋਂ ਪੁਲਿਸ ਦੇ ਵੱਲੋਂ ਖਿੱਚ ਦਿੱਤਾ ਗਿਆ ਸ਼ਹੀਦ ਭਾਈ ਗੁਰਦੇਵ ਸਿੰਘ ਦੇਬੂ ਨੂੰ ਗਰਮ ਕੜਾਹੇ ਦੇ ਵਿੱਚ ਸ਼ਹੀਦ ਭਾਈ ਦਿਆਲਾ ਜੀ ਦੇ ਵਾਂਗ ਉਬਾਲ ਦਿੱਤਾ ਗਿਆ ਉਹੀ ਕਹਿਰ ਉਹੀ ਜ਼ੁਲਮ ਜਿਹੜੇ ਮੁਗਲ ਹਕੂਮਤ ਨੇ ਸਾਡੇ ਉੱਤੇ ਕੀਤੇ ਸੀ ਉਹੀ ਭਾਰਤੀ ਹਕੂਮਤ ਨੇ ਹਿੰਦੂ ਸ਼ਾਹੀ ਹਕੂਮਤ ਨੇ ਸਾਡੇ ਉੱਤੇ ਕੀਤੇ ਤੇ ਸ਼ਹੀਦ ਭਾਈ ਜਸਵੰਤ ਸਿੰਘ ਜੀ ਖਾਲੜਾ ਜੋ ਇਹਨਾਂ ਲਵਾਰਿਸ ਨੌਜਵਾਨਾਂ ਦੇ ਵਾਰਿਸ ਬਣ ਕੇ ਆਏ ਤੇ ਉਹਨਾਂ ਨੇ ਦੁਨੀਆ ਨੂੰ ਦੱਸਿਆ ਕਿ ਪੰਜਾਬ ਦੇ ਵਿੱਚ ਤੇ ਖਾਸ ਕਰਕੇ ਮਾਝੇ ਦੇ ਵਿੱਚ ਕਿਵੇਂ ਨੌਜਵਾਨਾਂ ਦੀਆਂ ਜਿਹੜੀਆਂ ਲਾਸ਼ਾਂ ਆ ਉਹ ਲਵਾਰਿਸ ਕਹਿ ਕੇ ਫੂਕ ਦਿੱਤੀਆਂ ਗਈਆਂ ਭਾਈ ਜਸਵੰਤ ਸਿੰਘ ਜੀ ਖਾਲੜਾ ਉਹ ਸ਼ਮਸ਼ਾਨ ਘਾਟਾਂ ਦੇ ਵਿੱਚ ਗਏ ਉਹਨਾਂ ਨੇ ਉਹਨਾਂ ਨੌਜਵਾਨਾਂ ਦੀ ਜਿਹੜੀ ਨਿਸ਼ਾਨਦੇਹੀ ਆ ਉਹ ਕੀਤੀ ਸਾਰਾ ਜਿਹੜਾ ਰਿਕਾਰਡ ਆ ਉਹ ਕਢਵਾਇਆ ਤੇ ਜਦੋਂ ਅੰਤਰਰਾਸ਼ਟਰੀ ਪੱਧਰ ਤੇ ਉੱਤੇ ਆਵਾਜ਼ ਬੁਲੰਦ ਕੀਤੀ ਤੇ ਸਰਕਾਰ ਨੂੰ ਭਾਈ ਜਸਵੰਤ ਸਿੰਘ ਜੀ ਖਾਲੜਾ ਉਹ ਸਰਕਾਰ ਨੂੰ ਆਪਣੇ ਦੁਸ਼ਮਣ ਜਾਪਨ ਲੱਗ ਪਏ ਤੇ ਸਰਕਾਰ ਨੇ ਭਾਈ ਜਸਵੰਤ ਸਿੰਘ ਖਾਲੜਾ ਨੂੰ ਵੀ ਉਹਨਾਂ 25000 ਨੌਜਵਾਨਾਂ ਦੀਆਂ ਲਾਸ਼ਾਂ ਦੇ ਨਾਲ ਹੀ ਲਵਾਰਿਸ ਲਾਸ਼ਾਂ ਦੇ ਨਾਲ ਹੀ ਜਿਹੜਾ ਆ ਲਵਾਰਿਸ ਬਣਾ ਦਿੱਤਾ ਲਵਾਰਿਸ ਲਾਸ਼ਾਂ ਦੇ ਵਾਰਿਸ ਨੂੰ ਵੀ ਜਿਹੜਾ ਆ ਭਾਈ ਜਸਵੰਤ ਸਿੰਘ ਖਾਲੜਾ ਨੂੰ ਵੀ ਜਿਹੜਾ ਲਵਾਰਿਸ ਆ ਉਹ ਬਣਾ ਦਿੱਤਾ ਤੇ ਸਰਕਾਰ ਅੱਜ ਨਹੀਂ ਚਾਹੁੰਦੀ ਕਿ ਉਹ ਸੱਤ ਜਿਹੜਾ ਆ ਉਹ ਸਾਹਮਣੇ ਆਵੇ ਸਰਕਾਰ ਇਸ ਫਿਲਮ ਦੇ ਉੱਤੇ ਪਾਬੰਦੀ ਲਗਾ ਕੇ ਸਾਨੂੰ ਇਹ ਸੁਨੇਹਾ ਦੇ ਰਹੀ ਹੈ ਕਿ ਰਾਜਾ ਕੌਣ ਆ ਤੇ ਪਰਜਾ ਕੌਣ ਆ ਹਾਕਮ ਕੌਣ ਆ ਤੇ ਗੁਲਾਮ ਕੌਣ ਆ ਇਹ ਸਾਨੂੰ ਲਗਾਤਾਰ ਗੁਲਾਮੀ ਦਾ ਅਹਿਸਾਸ ਕਰਵਾਇਆ ਜਾ ਰਿਹਾ ਜਿਹਦੀਆਂ ਫਿਲਮਾਂ ਤਾਂ ਪੰਥ ਅਤੇ ਪੰਜਾਬ ਦਾ ਦਰਦ ਪੇਸ਼ ਕਰਦੀਆਂ ਉਹਨਾਂ ਦੇ ਉੱਤੇ ਬੈਨ ਲਗਾ ਦਿੱਤਾ ਜਾਂਦਾ ਆ ਪਾਬੰਦੀ ਲਗਾ ਦਿੱਤੀ ਜਾਂਦੀ ਆ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਆ ਸਰਕਾਰ ਨੇ ਤਾਂ ਪੰਜਾਬ 95 ਫਿਲਮ ਦਾ ਜਿਹੜਾ ਟ੍ਰੇਲਰ ਆ ਉਹ ਵੀ ਹਟਾ ਦਿੱਤਾ ਆ ਸਰਕਾਰ ਨੂੰ ਇਹ ਵੀ ਜਿਹੜਾ ਬਰਦਾਸ਼ਤ ਨਹੀਂ ਆ ਪਰ ਇਸ ਤਰ੍ਹਾਂ ਜਿਹੜਾ ਸਾਜ ਆ ਉਹ ਸ਼ੁਭਨਾ ਨਹੀਂ ਆ ਸਾਡੇ ਸ਼ਹੀਦਾਂ ਦਾ ਡੁੱਲਿਆ ਹੋਇਆ ਖੂਨ ਅਜਾਈ ਨਹੀਂ ਜਾਏਗਾ ਸਾਡੇ ਸ਼ਹੀਦਾਂ ਦੀ ਜਿਹੜੀ ਕਮਾਈ ਆ ਉਹ ਜ਼ਰੂਰ ਬੋਲਦੀ ਪਈ ਆ ਤੇ ਹਮੇਸ਼ਾ ਬੋਲਦੀ ਰਹੇਗੀ ਸੋਲ ਗੋਠੇਗਾ ਜੇ ਮਕਤਬ ਪਿਗਲ ਜਾਣਗੀ ਜੇ ਜ਼ੰਜੀਰੇ ਅਭੀ ਵਾਕਿਫ ਨਹੀਂ ਹੋ ਤੂੰ ਗਰਮੀਆਂ ਖੂਨ ਸ਼ਹੀਦੋਂ ਸੇ ਸ਼ਹੀਦ ਭਾਈ ਜਥੇਦਾਰ ਗੁਰਦੇਵ ਸਿੰਘ ਜੀ ਕੌਂਕੇ ਉਹਨਾਂ ਨੂੰ ਕਿਵੇਂ ਕੋਹ ਕੋਹ ਕੇ ਭਾਈ ਮਨੀ ਸਿੰਘ ਜੀ ਦੇ ਵਾਂਗ ਸਰਕਾਰ ਨੇ ਸ਼ਹੀਦ ਕੀਤਾ ਪਰ ਅੱਜ ਭਾਈ ਗੁਰਦੇਵ ਸਿੰਘ ਕੌਂਕੇ ਦੀ ਜਿਹੜੀ ਸ਼ਹਾਦਤ ਆ ਉਹਨੂੰ ਬੱਚੇ-ਬੱਚੇ ਨੂੰ ਉਸ ਬਾਰੇ ਪਤਾ ਲੱਗ ਚੁੱਕਾ ਹੋਇਆ ਆ ਕਿ ਭਾਰਤੀ ਹਕੂਮਤ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਥੇਦਾਰ ਨੇ ਕੀ ਕੀਤਾ ਕਾਂਗਰਸੀਆਂ ਨੇ ਕੀ ਕੀਤਾ ਇਹਨਾਂ ਪੁਲਿਸੀਆਂ ਨੇ ਕੀ ਕੀਤਾ ਤੇ ਬਾਅਦ ਸਰਕਾਰ ਨੇ ਵੀ ਇਨਸਾਫ ਨਹੀਂ ਹੋਣ ਦਿੱਤਾ ਸ਼ਹੀਦ ਬਾਬਾ ਚਰਨ ਸਿੰਘ ਜੀ ਕਾਰ ਸੇਵਾ ਵਾਲੇ ਮਹਾបុਰਸ਼ ਉਹਨਾਂ ਨੂੰ ਦੋ ਜੀਭਾਂ ਦੇ ਨਾਲ ਬੰਨ੍ਹ ਕੇ ਤੇ ਵਿਚਾਲਿਓਂ ਪਾੜ ਦਿੱਤਾ ਗਿਆ ਭਾਈ ਮਤੀ ਦਾਸ ਦੀ ਦੇ ਵਾਂਗ ਬਾਬਾ ਜੀ ਦੇ ਦੋ ਟੁਕੜੇ ਕਰ ਦਿੱਤੇ ਗਏ ਇਸੇ ਤਰ੍ਹਾਂ ਅਨੇਕਾਂ ਨੌਜਵਾਨਾਂ ਦੇ ਨਾਲ ਕਿਸੇ ਨੂੰ ਖੇਤਾਂ ਦੇ ਵਿੱਚੋਂ ਚੁੱਕ ਲਿਆ ਕਿਸੇ ਨੂੰ ਘਰ ਦੇ ਵਿੱਚੋਂ ਚੁੱਕ ਲਿਆ ਕਿਸੇ ਨੂੰ ਦੁਕਾਨ ਦੇ ਉਤੋਂ ਚੁੱਕ ਲਿਆ ਤੇ ਬੁੱਚੇਦਖਾਨੀਆਂ ਦੇ ਵਿੱਚ ਉਹਨਾਂ ਨੌਜਵਾਨਾਂ ਨੂੰ ਘੋਰ ਤਸੀਹੇ ਦੇ ਦੇ ਕੇ ਉਹਨਾਂ ਨੂੰ ਖਾੜਕੂ ਕਹਿ ਕੇ ਸਰਕਾਰ ਨੇ ਜਿਹੜਾ ਸ਼ਹੀਦ ਹੋ ਉਹ ਕਰ ਦਿੱਤਾ ਉਸ ਸਮੇਂ ਜਿਹੜੀ ਪੰਜਾਬ ਦੀ ਪੁਲਿਸ ਆ ਨਾ ਜਿਹੜੀ ਹਿੰਦੁਸਤਾਨੀ ਪੁਲਿਸ ਆ ਇਹ ਇੱਕ ਕਾਤਲ ਮਸ਼ੀਨ ਬਣ ਚੁੱਕੀ ਸੀ ਤੇ ਉਸ ਮਸ਼ੀਨ ਦੇ ਵਿੱਚ ਸਿੱਖਾਂ ਨੂੰ ਕੋਇਆ ਜਾ ਰਿਹਾ ਸੀ ਜੋ ਕੁਝ ਮੁਗਲਾਂ ਨੇ ਸਾਡੇ ਨਾਲ ਕੀਤਾ ਅੰਗਰੇਜ਼ਾਂ ਨੇ ਕੀਤਾ Hindu ਸ਼ਾਹੀ ਨੇ ਇੱਥੋਂ ਦੇ ਪੁਲਿਸ ਅਫਸਰਾਂ ਨੇ ਉਸ ਜ਼ੁਲਮ ਨੂੰ ਵੀ ਜਿਹੜੀ ਮਾਤਿਆ ਉਹ ਪਾ ਦਿੱਤੀ ਸਰਕਾਰ ਨਹੀਂ ਚਾਹੁੰਦੀ ਕਿ ਜੋ ਅਜੀਤ ਸੰਧੂ ਵਰਗੇ ਬੁੱਚੜ ਪੁਲਿਸ ਅਫਸਰਾਂ ਨੇ ਪੰਜਾਬ ਦੇ ਸਿੱਖ ਨੌਜਵਾਨਾਂ ਦੇ ਨਾਲ ਕੀਤਾ ਕਿ ਉਹ ਗੱਲ ਜਿਹੜੀ ਦੁਨੀਆ ਦੇ ਵਿੱਚ ਪਤਾ ਲੱਗੇ ਜੋ ਕੁਝ ਬੁੱਚੜ ਸਮੇਧ ਸੈਣੀ ਵਰਗਿਆਂ ਨੇ ਕਿਵੇਂ ਉਹ ਸਾਡੇ ਨੌਜਵਾਨਾਂ ਨੂੰ ਜਿਹੜਾ ਆ ਉਹ ਪਾਰ ਦਿੰਦੇ ਰਹੇ ਕਿ ਉਹ ਸੱਚ ਸਾਹਮਣੇ ਆਵੇ ਇਜ਼ਹਾਰ ਆਲਮ ਨੇ ਜੋ ਕੁਝ ਕੀਤਾ ਇੱਥੇ ਰੋਬੈਰੋ ਵਰਗੇ ਪੁਲਿਸ ਅਫਸਰਾਂ ਨੇ ਜੋ ਕੁਝ ਕੀਤਾ ਆ ਗੋਵਿੰਦ RAM ਨੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਜੋ ਸਾਡੀਆਂ ਧੀਆਂ ਭੈਣਾਂ ਦੇ ਉੱਤੇ ਅਤਿਆਚਾਰ ਕੀਤੇ ਸਾਡੇ ਨੌਜਵਾਨਾਂ ਦੇ ਉੱਤੇ ਅਤਿਆਚਾਰ ਕੀਤੇ ਸਰਕਾਰ ਨੇ ਚਾਹੁੰਦੀ ਕਿ ਉਹ ਸੱਚ ਜਿਹੜਾ ਦੁਨੀਆ ਦੇ ਸਾਹਮਣੇ ਆਵੇ ਪਰ ਕੋਈ ਨਹੀਂ ਇਹ ਖਾਲਸਾ ਪੰਥ ਬਹੁਤ ਡਾਢਾ ਆ ਸਾਡੇ ਸ਼ਹੀਦ ਸਿੰਘ ਬਹੁਤ ਡਾਢੇ ਆ ਜੋ ਕੁੱਦ ਸਾਡੇ ਉਤੇ ਜੁਲਮ ਹੋਇਆ ਆ ਉਹ ਦੁਨੀਆ ਦੇ ਸਾਹਮਣੇ ਆ ਰਿਹਾ ਆ ਜੇਕਰ ਸਰਕਾਰ ਇਸ ਫਿਲਮ ਦੇ ਉੱਤੇ ਪਾਬੰਦੀ ਲਗਾ ਦਿੱਤੀ ਹੋਈ ਹੈ ਜੇਕਰ ਅਗਾਹ ਹੀ ਨਹੀਂ ਰਿਲੀਜ਼ ਹੋਣ ਦਿੱਤੀ ਜਾਂਦੀ ਤਾਂ ਤੁਸੀਂ ਕੀ ਸਮਝਦੇ ਹੋ ਕਿ ਦੁਨੀਆ ਨੂੰ ਪਤਾ ਨਹੀਂ ਲੱਗੇਗਾ ਤੁਸੀਂ ਦੇਖੋ ਸ਼ਹੀਦ ਭਾਈ ਹਰਦੀਪ ਸਿੰਘ ਨਿੱਜਰ ਦੀ ਸ਼ਹਾਦਤ ਤੋਂ ਬਾਅਦ ਦੁਨੀਆ ਭਰ ਦੇ ਵਿੱਚ ਸਿੱਖਾਂ ਦੇ ਚਰਚੇ